ਮੈਂ ਅਕਸਰ ਦੇਖਿਆ, ਜਦੋਂ ਖੁਦ ਦੀ ਵੀ ਗੱਲ ਕਰਾਂ ਤਾਂ ਜਿਸ ਬੈੱਡ ਤੇ ਅਸੀਂ ਸੌਂਦੇ ਹਾਂ, ਸਿਰਹਾਣੇ ਦੇ ਆਲੇ ਦੁਆਲੇ ਮੋਬਾਈਲ, ਚਾਰਜਰ, ਤਾਰਾਂ, ਕਿਤਾਬਾਂ, ਪੈਨ, ਪਤਾ ਨਹੀਂ ਕਿੰਨਾ ਕਿੰਨਾ ਕਲਟਰ, ਰੱਦੀ ਮਾਲ ਸੱਜੇ ਖੱਬੇ ਸਾਡੇ ਬਿਸਤਰਿਆਂ ਤੇ ਪਿਆ ਹੁੰਦਾ ਆ। ਮੈਂ Dr 13 Kaur ਲੈ ਕੇ ਆਈ ਹਾਂ ਇੱਕ ਨਵੀਂ ਵੀਡੀਓ ਸਿਰਹਾਣੇ ਨਾਲ ਸੰਬੰਧਿਤ। ਰਾਤ ਨੂੰ ਨੀਂਦ ਆਉਂਦੀ ਕਿ ਨਹੀਂ ਆਉਂਦੀ, ਸਿੱਧਾ ਸੰਬੰਧ ਤੁਹਾਡੇ ਸਿਰਹਾਣੇ ਨਾਲ ਹੈ। ਮੈਂ ਸਿਰਹਾਣੇ ਦੀ ਉਚਾਈ, ਸੌਫਟਨੈਸ, ਨਿੱਘਰਤਾ ਜਾਂ ਹਾਰਡਨੈਸ ਦੀ ਗੱਲ ਨਹੀਂ ਕਰ ਰਹੀ। ਪਤਾ ਕੀ ਹੈ, ਰਾਤ ਨੂੰ ਸੌਂਦੇ ਸਮੇਂ ਸਿਰਹਾਣੇ ਨੂੰ ਸਿਰਫ ਸਿਰ ਟਿਕਾਉਣ ਦੀ ਵਸਤੂ ਨਾ ਮੰਨੋ। Dr 13 Kaur ਲੈ ਕੇ ਆਈ ਇੱਕ ਇੱਦਾਂ ਦੀ ਵੀਡੀਓ ਜਿਹੜੀ ਅਲੱਗ ਵਿਸ਼ਾ ਤੁਹਾਡੇ ਲਈ ਪੇਸ਼ ਕਰੇਗੀ। ਵੈਦਿਕ ਗ੍ਰੰਥ ਕਹਿੰਦੇ ਆ ਕਿ ਸਿਰਹਾਣਾ ਮਨ, ਚਿੱਤ ਤੇ ਚੰਦਰਮਾ ਤੱਤ ਨਾਲ ਸਿੱਧਾ ਜੁੜਿਆ ਹੁੰਦਾ। ਜਦੋਂ ਅਸੀਂ ਸੌਂਦੇ ਆ ਨਾ, ਉਸ ਸਮੇਂ ਮਨ ਸਭ ਤੋਂ ਨਰਮ, ਸਭ ਤੋਂ ਖੁੱਲ੍ਹੀ ਤੇ ਅਵਚੇਤਨ ਅਵਸਥਾ 'ਚ ਹੁੰਦਾ ਹੈ। ਇਸ ਅਵਸਥਾ ਦੇ ਵਿੱਚ ਸਿਰਹਾਣੇ ਦੇ ਹੇਠਾਂ ਰੱਖੀ ਹਰ ਇੱਕ ਚੀਜ਼, ਚਾਹੇ ਉਹ ਚੰਗੀ ਆ ਚਾਹੇ ਉਹ ਗਲਤ ਆ, ਆਪਣੀ ਸੂਖਮ ਊਰਜਾ ਸਿੱਧੀ ਮਨ ਦੇ ਵਿੱਚ ਤੁਹਾਡੇ ਭਰਦੀ ਆ। ਅੱਜ ਦੇ ਇਸ ਵੀਡੀਓ 'ਚ ਤੁਸੀਂ ਜਾਣੋਗੇ ਕਿ ਸਿਰਹਾਣੇ ਹੇਠਾਂ ਕਿਹੜੀਆਂ ਚੀਜ਼ਾਂ ਬਿਲਕੁਲ ਨਹੀਂ ਰੱਖਣੀਆਂ ਚਾਹੀਦੀਆਂ, ਕਿਉਂਕਿ ਉਹ ਨੀਂਦ, ਸੁਪਨਿਆਂ ਤੇ ਮਨ ਦੀ ਸ਼ਾਂਤੀ ਨੂੰ ਖਰਾਬ ਕਰ ਦਿੰਦੀਆਂ ਤੇ ਹੋਰ ਤੁਹਾਨੂੰ ਤੋਹਫੇ 'ਚ ਕੀ ਦਿੰਦੀਆਂ। ਨਾਲ ਹੀ ਤੁਸੀਂ ਇਹ ਵੀ ਜਾਣੋਗੇ ਕਿ ਕਿਹੜੀਆਂ ਵੈਦਿਕ ਚੀਜ਼ਾਂ ਸਿਰਹਾਣੇ ਹੇਠਾਂ ਰੱਖ ਕੇ ਮਨ ਨੂੰ ਸ਼ਾਂਤ ਤੇ ਨੀਂਦ ਨੂੰ ਗਹਿਰੀ ਬਣਾਇਆ ਜਾ ਸਕਦਾ। ਕਿਉਂਕਿ ਜਦੋਂ ਵੀ ਮੈਂ ਜ਼ਿਕਰ ਕਰਾਂ ਕਿਸੇ ਨਵੇਂ ਵਿਸ਼ੇ 'ਚ ਨਵੀਂ ਗੱਲ ਦਾ, ਤਾਂ ਮੈਂ ਹਰ ਤਸਵੀਰ ਦੇ ਦੋਨੋਂ ਪਾਸਿਆਂ ਨੂੰ ਤੁਹਾਡੇ ਰੂਬਰੂ ਰੱਖਣਾ ਹੁੰਦਾ ਹੈ। ਕਿਹੜੀਆਂ ਚੀਜ਼ਾਂ ਸਿਰਹਾਣੇ ਤੇ ਥੱਲੇ ਹੋਣ ਤਾਂ ਤੁਹਾਡੀ ਜੀਵਨ ਨੂੰ ਬਰਬਾਦ ਕਰ ਦਿੰਦੀਆਂ, ਤਾਂ ਕਿਹੜੀਆਂ ਚੀਜ਼ਾਂ ਸਿਰਹਾਣੇ ਥੱਲੇ ਸੱਚੀ ਰੱਖੀਆਂ ਹੋਣ ਤਾਂ ਉਹ ਤੁਹਾਨੂੰ ਸ਼ਾਂਤੀ ਪ੍ਰਦਾਨ ਨਹੀਂ ਕਰਦੀਆਂ, ਤਰੱਕੀ ਬਖਸ਼ਦੀਆਂ, ਨੀਂਦ ਨੂੰ ਗਹਿਰਾ ਬਣਾ ਦਿੰਦੀਆਂ। ਵੀਡੀਓ ਦੇ ਅਖੀਰ 'ਚ ਮੈਂ ਇੱਕ ਬਹੁਤ ਹੀ ਵਿਰਲਾ ਉਪਾਅ ਦੱਸਣਾ ਹੈ, ਇਸ ਲਈ ਅੰਤ ਤੱਕ ਜੁੜੇ ਰਹਿਣ ਦੀ ਕਿਰਪਾਲਤਾ ਕਰੋਗੇ। ਕਿਉਂਕਿ ਵੈਦਿਕ ਮਨੋਵਿਗਿਆਨ ਅਨੁਸਾਰ ਸਿਰਹਾਣਾ ਚੰਦਰਮਾ ਤੱਤ ਦਾ ਪ੍ਰਤੀਕ ਹੈ ਤੇ ਚੰਦਰਮਾ ਮਨ, ਚਿੱਤ ਤੇ ਭਾਵਨਾਵਾਂ ਤੇ ਸਾਡੇ ਜਿਹੜੇ ਸੁਪਨੇ ਆ ਨਾ, ਉਹਨਾਂ ਦੀ ਸੰਭਾਲ ਕਰਦਾ ਰਾਤ ਨੂੰ। ਇਸ ਕਰਕੇ ਸਿਰਹਾਣਾ ਉਹ ਥਾਂ ਆ ਜਿੱਥੇ ਰਾਤ ਨੂੰ ਸਾਡਾ ਮਨ ਸਭ ਤੋਂ ਜ਼ਿਆਦਾ ਪ੍ਰਭਾਵਿਤ ਹੁੰਦਾ ਹੈ। ਤੁਸੀਂ ਤਕੀਆ ਜਾਂ ਸਿਰਹਾਣਾ ਕਹਿ ਲਓ, ਉਹ ਤੇ ਨਾਲ ਚੰਦਰ ਤੱਤ ਦੀ ਵੈਦਿਕ ਮਹੱਤਵ ਨੂੰ ਸਾਨੂੰ ਸਮਝਣਾ ਪਵੇਗਾ। ਦਿਨ ਦੇ ਸਮੇਂ ਸਾਰਾ ਦਿਨ ਮਨ ਜੋ ਕੁਝ ਵੀ ਸਹਿ ਲੈਂਦਾ, ਰਾਤ ਨੂੰ ਉਹੀ ਸਭ ਕੁਝ ਸੁਪਨਿਆਂ ਦੇ ਰੂਪ 'ਚ, ਸਾਡੇ ਡਰ ਦੇ ਰੂਪ 'ਚ, ਸਾਡੀਆਂ ਚਿੰਤਾਵਾਂ ਜਾਂ ਸ਼ਾਂਤੀ ਦੇ ਰੂਪ 'ਚ ਸਾਹਮਣੇ ਨਿਕਲਣਾ ਸ਼ੁਰੂ ਹੁੰਦਾ। ਇਸ ਲਈ ਸਿਰਹਾਣਾ ਹੇਠਾਂ ਰੱਖੀ ਕੋਈ ਵੀ ਚੀਜ਼ ਸਿੱਧੀ ਤਰ੍ਹਾਂ ਮਨ ਦੇ ਅੰਦਰਲੇ ਦਰਵਾਜ਼ੇ ਤੇ ਨੌਕ ਨੌਕ ਕਰਦੀ ਦਸਤਕ ਦਿੰਦੀ ਹੈ। ਸਭ ਤੋਂ ਪਹਿਲੀ ਚੀਜ਼ ਸਿਰਹਾਣੇ ਹੇਠਾਂ ਕੀ ਨਹੀਂ ਰੱਖਣਾ? ਕਿਹੜੀ ਚੀਜ਼? ਪੜ੍ਹਦੇ ਹੋ ਸੌਂ ਗਏ, ਕਿਤਾਬ ਜਾਂ ਕੋਈ ਵੀ ਪਵਿੱਤਰ ਗ੍ਰੰਥ।
ਪਵਿੱਤਰ ਪੁਸਤਕ ਵੀ ਹੋ ਸਕਦੀ ਹੈ। ਵੈਦਿਕ ਮਨੋਵਿਗਿਆਨ ਅਨੁਸਾਰ ਜਿਸ ਨੂੰ ਮਨਸਾ ਚਿੱਤ ਤੱਤ ਕਿਹਾ ਗਿਆ ਆ, ਉਹਦੇ ਅਨੁਸਾਰ ਕਿਤਾਬ ਦੇ ਅੰਦਰ ਬੁੱਧ ਗ੍ਰਹਿ ਦੀ ਤੀਖਣ ਤੱਤ ਵਾਲੀ ਊਰਜਾ ਮੌਜੂਦ ਹੁੰਦੀ ਆ। ਸਿਰਹਾਣਾ ਵੈਦਿਕ ਤੌਰ ਤੇ ਚੰਦਰਮਾ ਤੱਤ ਨਾਲ ਜੁੜਿਆ ਹੁੰਦਾ। ਮੈਂ ਦੱਸ ਵੀ ਚੁੱਕੀ ਹਾਂ ਚੰਦਰਮਾ ਤੱਤ ਕੀ ਹੈ, ਬਹੁਤ ਨਰਮ ਤੇ ਬਹੁਤ ਠੰਡਾ ਤੱਤ। ਬੁੱਧ ਗ੍ਰਹਿ ਦੀ ਤੀਖਣ ਊਰਜਾ ਤੇ ਚੰਦਰਮਾ ਦੀ ਨਰਮ ਊਰਜਾ ਦੋਨੋਂ ਆਪਸ ਵਿੱਚ ਬਿਲਕੁਲ ਉਲਟੀਆਂ, ਉਲਟ ਤੱਤ ਦੀਆਂ ਨੇ। ਇਸ ਲਈ ਜਦੋਂ ਸਿਰਹਾਣੇ ਹੇਠਾਂ ਕਿਤਾਬਾਂ, ਪਵਿੱਤਰ ਪੁਸਤਕਾਂ, ਗ੍ਰੰਥ ਰੱਖ ਲੈਂਦੇ ਹੋ ਨਾ, ਪਾਠ ਕਰਦਿਆਂ ਕਰਦਿਆਂ ਸੌਂ ਗਏ, ਸਾਈਡ ਤੇ ਰੱਖ ਲਿਆ ਗੁਟਕਾ ਸਾਹਿਬ ਜਾਂ ਧਾਰਮਿਕ ਪੁਸਤਕ, ਤਾਂ ਬੁੱਧ ਦੀ ਤੀਖਣਤਾ ਨੀਂਦ ਦੇ ਸਮੇਂ ਨੂੰ ਜਿਹੜਾ ਤੁਹਾਡਾ ਮਨ ਆ ਉਹਨੂੰ ਓਵਰ ਐਕਟਿਵ ਕਰ ਦਿੰਦੀ ਹੈ, ਜਿਸ ਦੇ ਕਾਰਨ ਨੀਂਦ ਭਾਰੀ ਹੋ ਜਾਂਦੀ ਹੈ ਤੇ ਸੁਪਨੇ ਗੁੰਝਲਦਾਰ ਹੋ ਜਾਂਦੇ। ਕਹਿੰਦੇ ਆ ਨਾ, ਪਾਸੇ ਪਰਤਦਿਆਂ ਰਾਤ ਬੀਤ ਗਈ, ਫਿਰ ਤਦ ਇਹ ਅਜਿਹਾ ਵਾਪਰਦਾ। ਗਿਆਨ ਕਿਉਂਕਿ ਪਵਿੱਤਰ ਹੈ, ਪਰ ਵੈਦਿਕ ਮਰਿਆਦਾ ਦੇ ਅਨੁਸਾਰ ਗਿਆਨ ਨੂੰ ਸਿਰਹਾਣੇ ਹੇਠਾਂ ਦਬਾਇਆ ਨਹੀਂ ਜਾ ਸਕਦਾ। ਸੋ ਚੰਦਰ ਤੱਤ ਹੇਠਾਂ ਬੁੱਧ ਤੱਤ ਨੂੰ ਦਬਾ ਰਹੇ ਹੋ ਸਿਰਹਾਣੇ ਥੱਲੇ ਕਿਤਾਬਾਂ ਰੱਖ ਕੇ, ਕਦੀ ਨਹੀਂ ਰੱਖਣੀਆਂ। ਕਦੀ ਕਦੀ ਪੈਸੇ ਜਾਂ ਸਿੱਕੇ ਪਏ ਹੁੰਦੇ ਤੁਹਾਡੇ ਸਿਰਹਾਣੇ, ਕਰੇ ਤਾਂ ਭਲਾ ਕੋਈ ਕਰੇ ਕੀ, ਪਰਸ ਰੱਖ ਦਿੰਦੇ ਹੋ ਪੈਂਟ ਦੀ ਜੇਬ ਚੋਂ ਕੱਢ ਕੇ, ਨੋਟ ਰੱਖੇ ਹੁੰਦੇ ਬੜੇ ਲੁਕੋ ਲੁਕੋ ਕੇ। ਵੈਦਿਕ ਤੱਤ ਅਨੁਸਾਰ ਲਕਸ਼ਮੀ ਤੱਤ ਨੂੰ ਫਲੋਇੰਗ ਐਨਰਜੀ ਮੰਨਿਆ ਗਿਆ। ਪੈਸਾ ਹਮੇਸ਼ਾ ਚੱਲਣ ਵਾਲੀ ਊਰਜਾ ਆ। ਜਦੋਂ ਪੈਸੇ ਜਾਂ ਸਿੱਕੇ ਸਿਰ ਦੇ ਹੇਠਾਂ, ਭਾਵ ਮੱਥੇ ਦੇ ਥੱਲੇ ਹੀ ਹੋ ਗਿਆ ਨਾ ਸਾਡਾ ਸਿਰ, ਸਿਰਹਾਣੇ ਹੇਠਾਂ ਰੱਖਿਆ ਜਾਂਦਾ ਹੈ, ਤਾਂ ਇਹ ਫਲੋਇੰਗ ਐਨਰਜੀ ਰੁਕ ਜਾਂਦੀ ਹੈ। ਨੀਂਦ ਦੇ ਸਮੇਂ ਰੁਕੀ ਹੋਈ ਧਨ ਊਰਜਾ ਦੀ ਚਿੰਤਾ ਵਾਲੀ ਸੂਖਮ ਵਾਈਬ੍ਰੇਸ਼ਨ ਤੁਹਾਡੇ ਚਿੱਤ ਦੇ ਵਿੱਚ ਦਾਖਲ ਹੋ ਜਾਂਦੀ ਹੈ, ਚੁੱਪ ਚਪੀਤੇ, ਪਤਾ ਵੀ ਨਹੀਂ ਲੱਗਦਾ। ਇਸ ਲਈ ਪੁਰਾਤਨ ਗ੍ਰੰਥ ਸਪਸ਼ਟ ਕਹਿੰਦੇ ਆ ਕਿ ਧਨ ਨੂੰ ਕਦੇ ਵੀ ਮੱਥੇ ਦੇ ਥੱਲੇ ਦਬਾਇਆ ਨਹੀਂ ਜਾਂਦਾ। ਦੇਖੋ, ਮੱਥੇ ਦੇ ਐਨ ਹੇਠਾਂ ਸਾਡਾ ਸਿਰ ਆ, ਪਿਛਲਾ ਹਿੱਸਾ ਹੈ ਦਿਮਾਗ ਦਾ। ਸੋ ਐਦਾਂ ਹਰਗਿਜ਼ ਹਰਗਿਜ਼ ਨਹੀਂ ਕਰਨਾ, ਨਹੀਂ ਤਾਂ ਧਨ ਸੰਬੰਧੀ ਚਿੰਤਾਵਾਂ ਮਨ ਦੇ ਵਿੱਚ ਪੱਕਾ ਘਰ ਬਣਾ ਲੈਂਦੀਆਂ, ਤੁਹਾਨੂੰ ਨੀਂਦ ਨਹੀਂ ਆਏਗੀ। ਤੀਸਰੀ ਚੀਜ਼ ਜੋ ਤੁਸੀਂ ਸਿਰਹਾਣੇ ਹੇਠਾਂ ਨਹੀਂ ਰੱਖੋਗੇ ਉਹ ਹੈ ਫੋਟੋਆਂ। ਪਰ ਕਿਹੜੀਆਂ ਫੋਟੋਆਂ? ਪਰਸ ਦੇ ਵਿੱਚ ਤਾਂ ਬੜੀਆਂ ਰੱਖੀਆਂ ਹੁੰਦੀਆਂ ਆਪਣਿਆਂ ਦੀਆਂ, ਯਾਦਾਂ ਤਾਜ਼ੀਆਂ ਕਰਨ ਲਈ, ਜਿਹੜੇ ਚਲੇ ਗਏ ਉਹਨਾਂ ਦੀ। ਨਹੀਂ, ਧਿਆਨ ਨਾਲ ਸੁਣੋ, Dr 13 Kaur ਤੁਹਾਨੂੰ ਵਰਜ ਰਹੀ ਹੈ, ਖਾਸ ਕਰਕੇ ਡਿਪਾਰਟਡ ਲੋਕਾਂ ਦੀਆਂ ਫੋਟੋਆਂ ਜੋ ਚਲੇ ਗਏ ਇਸ ਸੰਸਾਰ ਨੂੰ ਛੱਡ ਕੇ। ਮੈਂ ਮੰਨਦੀ ਹਾਂ ਬੜਾ ਮੋਹ ਹੈ, ਉਹ ਆਪਣੇ ਨੇ, ਭੁਲਾਇਆਂ ਵੀ ਨਹੀਂ ਭੁੱਲਦੇ, ਕੀ ਕਰਾਂ, ਪਰ ਨਹੀਂ, ਉਹ ਫੋਟੋ ਨਹੀਂ ਰੱਖਣੀ। ਬਰਾਏ ਮਿਹਰਬਾਨੀ ਉਸ ਫੋਟੋ ਨੂੰ ਸਤਿਕਾਰ ਸਹਿਤ ਕਿਤੇ ਹੋਰ ਰੱਖੋ, ਮੈਂ ਦੱਸਾਂਗੀ ਕਿੱਥੇ ਰੱਖਣਾ। ਰਿਸ਼ਤੇਦਾਰਾਂ ਦੀਆਂ ਤਸਵੀਰਾਂ ਰੱਖੀਆਂ ਹੁੰਦੀਆਂ ਜਾਂ ਕਿਸੇ ਵਿਅਕਤੀ ਵਿਸ਼ੇਸ਼ ਦੀ ਪਰਸਨਲ ਫੋਟੋ ਸਿਰਹਾਣੇ ਹੇਠਾਂ ਰੱਖਣਾ, ਇਹ ਵੈਦਿਕ ਤੌਰ ਤੇ ਬਹੁਤ ਮਾੜੀ ਹੈ, ਠੀਕ ਨਹੀਂ ਆ। ਫੋਟੋ ਦਾ ਸੂਖਮ ਰੂਪ ਤੁਹਾਨੂੰ ਪਤਾ, ਤਸਵੀਰ ਚ ਕੌਣ? ਤੁਸੀਂ ਹੀ ਤਾਂ ਹੋ, ਪਰ ਸੂਖਮ ਰੂਪ ਚੋਂ।
ਤੁਹਾਡਾ ਹੀ ਤਾਂ ਅਕਸ ਆ ਫੋਟੋ 'ਚ, ਜਿੱਦਾਂ ਸ਼ੀਸ਼ੇ 'ਚ ਤੁਹਾਡਾ ਅਕਸ, ਭਾਵ ਸ਼ੀਸ਼ੇ 'ਚ ਤੁਸੀਂ ਹੋ। ਸੋ ਫੋਟੋ ਦਾ ਸੂਖਮ ਰੂਪ ਮਨ ਨਾਲ ਸਿੱਧਾ ਲਿੰਕ ਬਣਾਉਂਦਾ ਆ, ਤੇ ਜਦੋਂ ਸੌਂਦੇ ਸਮੇਂ ਮਨ ਸਭ ਤੋਂ ਨਰਮ ਅਵਸਥਾ 'ਚ ਹੁੰਦਾ ਆ, ਇਹ ਨਰਮ ਅਵਸਥਾ 'ਚ ਇਹ ਲਿੰਕ ਚਿੰਤਾ, ਭਾਵਨਾਤਮਕ ਉਲਝਣਾਂ, ਅਜੀਬ ਸੁਪਨਿਆਂ ਨੂੰ ਵਧਾ ਦਿੰਦਾ। ਇਸ ਕਰਕੇ ਰਾਤ ਭਰ ਮਨ ਨੂੰ ਕਿਸੇ ਵੀ ਤਸਵੀਰ ਨਾਲ ਬੰਨ੍ਹ ਕੇ ਨਹੀਂ ਰੱਖਣਾ ਚਾਹੀਦਾ। ਹਟਾ ਦਿਓ ਜੇ ਰੱਖੀਆਂ ਹੋਈਆਂ। ਵੀਡੀਓ ਸੁਣਨ ਦਾ ਫਾਇਦਾ ਤਾਂ ਤਾਂ ਹੀ ਹੈ, ਦੇਖਣ ਦਾ ਫਾਇਦਾ ਤਾਂ ਹੀ ਹੈ ਜੇ ਤੁਸੀਂ ਮੇਰਾ ਕਹਿਣਾ ਮੰਨੋ। ਹਾਂ, ਬੜੇ ਮਾਡਰਨ ਹੋ ਗਏ, ਮੋਬਾਈਲ ਸਾਡੇ ਕੋਲ ਨੇ, ਉਹ ਤਾਂ ਸਾਡੇ ਸਿਰਹਾਣੇ ਹੀ ਆ। ਵੈਦਿਕ ਤੱਤਾਂ ਅਨੁਸਾਰ ਮੋਬਾਈਲ ਫੋਨ ਦੇ ਅੰਦਰ ਰਾਹੂ ਤੱਤ ਦੀ ਇਲੈਕਟ੍ਰੋਮੈਗਨੈਟਿਕ ਡਿਸਟਰਬ ਐਨਰਜੀ ਮੌਜੂਦ ਆ। ਸਾਇੰਟੀਫਿਕਲੀ ਵੀ ਤੇ ਵੈਦਿਕ ਤੌਰ ਤੇ ਵੀ ਦੋਨੋਂ ਗੱਲਾਂ ਸੁਚੇਤ ਕਰਦੀਆਂ ਕਿ ਜਦੋਂ ਮੋਬਾਈਲ ਸਿਰਹਾਣੇ ਦੇ ਹੇਠਾਂ ਰੱਖਿਆ ਜਾਂਦਾ ਤਾਂ ਨੀਂਦ ਹਲਕੀ ਹੋ ਜਾਂਦੀ ਆ, ਸਵੇਰੇ ਭਿਆਨਕ ਸਿਰ ਦਰਦ ਹੋ ਸਕਦਾ, ਐਂਜ਼ਾਈਟੀ ਵਾਈਬ੍ਰੇਸ਼ਨਸ ਬਣੀਆਂ ਰਹਿੰਦੀਆਂ। ਦੇਖ ਲਿਓ ਕਦੀ ਹੁੰਦਾ ਇਦਾਂ, ਬਹੁਤ ਸਾਰੀਆਂ ਬਿਮਾਰੀਆਂ ਲੱਗ ਰਹੀਆਂ। ਇਹ ਆਧੁਨਿਕ ਸਮੇਂ ਦਾ ਸਭ ਤੋਂ ਵੱਡਾ ਨੀਂਦ ਦੋਸ਼ ਮੰਨਿਆ ਗਿਆ। ਸਾਈਡ ਤੇ ਰੱਖਿਆ ਕਰੋ, ਦੂਰ। ਅਗਲਾ ਉਹ ਤੱਤ ਜਿਹਨੂੰ ਤੁਸੀਂ ਸਿਰਹਾਣੇ ਹੇਠ ਨਹੀਂ ਰੱਖਣਾ, ਉਹ ਹੈ ਰੁਮਾਲ ਜਾਂ ਫਿਰ ਕੋਈ ਕੱਪੜਾ। ਕਿਹੜਾ ਰੁਮਾਲ ਜਾਂ ਕੋਈ ਕੱਪੜਾ ਵਾਤਾਵਰਣ ਦੀ ਨਮੀ ਨੂੰ ਜਾਂ ਨੈਗੇਟਿਵਿਟੀ ਵਾਲੇ ਤੱਤਾਂ ਨੂੰ ਆਪਣੇ ਅੰਦਰ ਸੋਕ ਲੈਂਦਾ। ਕੱਪੜਾ ਸੋਕਦਾ ਆ ਚੀਜ਼ ਨੂੰ, ਐਨਰਜੀ ਨੂੰ, ਮਾੜੀ ਨੂੰ ਵੀ ਆਪਣੇ ਵਿੱਚ ਸੋਕ ਲਿਆ। ਰਾਤ ਨੂੰ ਤੁਹਾਡੇ ਉਹ ਸਿਰਹਾਣੇ ਹੈ ਰੁਮਾਲ ਜਾਂ ਕੱਪੜਾ, ਰਾਤ ਨੂੰ ਇਹ ਫਿਰ ਸਾਰੀ ਐਨਰਜੀ ਚੰਦਰ ਤੱਤ ਨੂੰ ਬੇਚੈਨ ਕਰ ਦਿੰਦੀ ਹੈ, ਜਿਹਦੇ ਨਾਲ ਨੀਂਦ ਅਸਥਿਰ ਤੇ ਟੁੱਟੀ ਟੁੱਟੀ ਰਹਿੰਦੀ ਹੈ। ਇਸ ਲਈ ਆਪਣੇ ਚੰਦਰ ਤੱਤ ਭਾਵ ਸਿਰਹਾਣੇ ਦੇ ਥੱਲੇ ਕਦੇ ਵੀ ਰੁਮਾਲ ਜਾਂ ਕੱਪੜਾ ਕੋਈ ਵੀ ਰੱਖ ਕੇ ਨਾ ਸੌਵੋ, ਕਿਉਂਕਿ ਨੈਗੇਟਿਵ ਤੱਤਾਂ ਨੂੰ ਉਹਨਾਂ ਨੇ ਆਪਣੇ 'ਚ ਅਬਜ਼ੌਰਬ ਕਰ ਲਿਆ ਹੁੰਦਾ ਤੇ ਉਹੀ ਤੁਹਾਡੇ ਮਨ ਜਾਂ ਚਿੱਤ ਵਿੱਚ ਸਿਰਹਾਣੇ ਰਾਹੀਂ ਦਾਖਲ ਹੋ ਜਾਂਦਾ। ਇੱਕ ਹੋਰ ਗੱਲ ਜਿਸ ਨੂੰ Dr 13 Kaur ਮਨਾ ਕਰ ਰਹੀ ਹੈ, ਉਹ ਹੈ ਬਿਨਾਂ ਐਨਰਜਾਈਜ਼ ਕੀਤਾ ਕੋਈ ਤਵੀਤ ਜਾਂ ਧਾਗਾ। ਬੜਿਆਂ ਕੋਲ ਜਾਂਦੇ ਹੋ, ਦੁਖੀ ਹੋ, ਮੰਨਦੀ ਹਾਂ। ਕਈਆਂ ਨੇ ਗੁੰਮਰਾਹ ਕੀਤਾ, ਕਈਆਂ ਨੇ ਸਿੱਧੇ ਰਸਤੇ ਪਾਇਆ। ਮੇਰਾ ਤਾਂ ਇਹੀ ਮੰਨਣਾ ਕਿ ਸਿੱਧੇ ਰਸਤੇ ਪਾਓ। ਧਾਗੇ ਤਵੀਤ ਬੜੇ ਮਿਲ ਗਏ, ਸਿਰਹਾਣੇ ਰੱਖ ਲਿਆ। ਜੇ ਕੋਈ ਤਵੀਜ਼ ਜਾਂ ਧਾਗਾ ਵਿਧੀਵਤ ਐਨਰਜਾਈਜ਼ ਨਹੀਂ ਕੀਤਾ ਗਿਆ, ਤੁਸੀਂ ਕਿਸੇ ਤੋਂ ਲਿਆ ਤੇ ਸਿਰਹਾਣੇ ਹੇਠ ਦਿੱਤਾ ਰੱਖ, ਤਾਂ ਉਹ ਤਕੀਆ ਹੇਠਾਂ ਰੱਖਣ ਦੇ ਨਾਲ ਚਿੱਤ ਵਿੱਚ ਰੈਂਡਮ ਵਾਈਬ੍ਰੇਸ਼ਨ ਪੈਦਾ ਹੋਣੀਆਂ। ਇਹ ਰੱਖਿਆ ਨਹੀਂ ਦਿੰਦੀਆਂ, ਇਹ ਤੁਹਾਨੂੰ ਪ੍ਰੋਟੈਕਟ ਨਹੀਂ ਕਰਦੀਆਂ, ਇਹ ਤੁਹਾਡਾ ਬਚਾਅ ਨਹੀਂ ਕਰਦੀਆਂ। ਇਹ ਮਨ ਦੇ ਵਿੱਚ ਅਣਜਾਣਾ ਘਬਰਾਹਟ, ਅਣਜਾਣਾ ਭੈ ਪੈਦਾ ਕਰਦੀਆਂ। ਹਾਰਟ ਦੀ ਹਾਰਟ ਬੀਟ ਕਦੇ ਵਧੇਗੀ, ਕਦੇ ਘਟੇਗੀ। ਦਿਲ ਦੀ ਧੜਕਣ ਸੁਣ ਲਿਓ, ਨਰਵਸ ਬ੍ਰੇਕਡਾਊਨ ਹੋਏਗਾ ਹੀ ਹੋਏਗਾ। ਸੋ ਤਵੀਤ ਧਾਗੇ ਸਿਰਹਾਣੇ ਹੇਠਾਂ ਨਹੀਂ ਰੱਖਣੇ, ਸਾਈਡ ਤੇ ਕੱਢ ਦਿਓ।
ਅੱਛਾ, ਫਿਰ ਮੈਨੂੰ ਲੱਗਾ ਮੇਰੇ ਦਰਸ਼ਕ ਨਾਰਾਜ਼ ਹੋ ਜਾਣਗੇ ਕਿ Dr 13 Kaur ਨੇ ਸਾਡੇ ਸਿਰਹਾਣੇ ਦੇ ਥੱਲਿਓਂ ਇੰਨੀਆਂ ਚੀਜ਼ਾਂ ਕਢਾਤੀਆਂ, ਦੇਖੋ ਕਿੰਨਾ ਰੱਦੀ ਮਾਲ ਰੱਖ ਕੇ ਸੌਂਦੇ ਸੀ, ਨੀਂਦ ਫਿਰ ਕਿੱਦਾਂ ਆਏਗੀ, ਕਿੱਦਾਂ ਤੁਹਾਡੇ ਗ੍ਰਹਿ ਸਾਰੇ ਚੰਗੇ ਹੋਣਗੇ? ਸਾਰਿਆਂ ਤਾਂ ਚੰਦਰ ਤੱਤ ਦੇ ਨਾਲ ਕਲੈਸ਼ ਕਰਦੇ, ਤੁਸੀਂ ਗ੍ਰਹਿ ਥੱਲੇ ਰੱਖੇ ਹੋਏ ਆ। ਮੈਂ ਫਿਰ ਦੱਸ ਦਵਾਂ ਤੁਸੀਂ ਕੀ ਰੱਖ ਸਕਦੇ ਹੋ ਆਪਣੇ ਆਲੇ ਦੁਆਲੇ ਜੇ ਤੁਹਾਡਾ ਮਨ ਨਹੀਂ ਲੱਗਣਾ, ਕਿ ਤੁਹਾਨੂੰ ਲੱਗੇ ਤੁਹਾਡਾ ਬੈੱਡ ਸੁੰਨਾ ਸੁੰਨਾ ਹੈ ਜਾਂ ਮੰਜਾ ਸੁੰਨਾ ਸੁੰਨਾ, ਰੱਖ ਲਓ। ਫਿਰ ਤੁਸੀਂ ਕੁਸ਼ਾ ਘਾਹ ਰੱਖ ਸਕਦੇ ਹੋ, ਪੂਜਾ ਸਮੱਗਰੀ ਦੀ ਦੁਕਾਨ ਤੋਂ ਮਿਲਦੀ ਹੈ। ਵੈਦਿਕ ਗ੍ਰੰਥ ਖਾਸ ਕਰਕੇ Atharva Veda ਵਿੱਚ ਕੁਸ਼ਾ ਘਾਹ ਨੂੰ ਮਨ ਦੀ ਰੱਖਿਆ ਕਰਨ ਵਾਲੀ ਭੂਮੀ ਊਰਜਾ ਮੰਨਿਆ ਗਿਆ ਹੈ। ਕੁਸ਼ਾ ਘਾਹ ਦਾ ਇੱਕ ਛੋਟਾ ਜਿਹਾ ਟੁਕੜਾ ਸਿਰਹਾਣੇ ਹੇਠਾਂ ਰੱਖਣ ਦੇ ਨਾਲ ਸੁਪਨੇ ਸ਼ਾਂਤ ਹੋ ਜਾਂਦੇ ਆ, ਨੀਂਦ ਗਹਿਰੀ ਆਉਂਦੀ ਹੈ ਤੇ ਮਨ ਦਾ ਵਾਤ ਤੱਤ ਸੰਤੁਲਿਤ ਰਹਿੰਦਾ ਹੈ। ਇਹ ਬਹੁਤ ਹੀ ਵਿਰਲਾ ਤੇ ਗੁਪਤ ਵੈਦਿਕ ਗਿਆਨ ਦੇ ਰਹੀ ਹੈ Dr 13 Kaur, ਕਿਸੇ ਨੇ ਨਹੀਂ ਦੱਸਿਆ ਹੋਣਾ। ਮੈਂ ਕਹਿੰਦੀ ਇਹਦੇ ਤੇ ਕਿਸੇ ਨੇ ਸ਼ਾਰਟ ਇੱਕ ਬਣਾ ਦੇਣੀ ਸੀ ਤੇ ਕਈ ਲੱਖਾਂ ਵਿਊ ਲੈ ਲੈਣੇ ਸੀ, ਪਰ ਮੈਂ ਇਦਾਂ ਨਹੀਂ ਕਰਦੀ। ਮੈਂ ਤੁਹਾਨੂੰ ਹਮਦਰਦੀ ਦੀ ਪੱਧਰ ਤੇ ਆਪਣਾ ਪਰਿਵਾਰ ਸਮਝ ਕੇ ਗਿਆਨ ਦੀ ਗੱਲ ਦੱਸਦੀ ਹਾਂ, ਜਿਹਦੇ 'ਚ ਤੁਹਾਡੀ ਜੀਵਨ ਦੇ ਵਿੱਚ ਸੁਧਾਰ ਹੋ ਸਕੇ। ਇੱਕ ਤੁਸੀਂ ਰੱਖ ਸਕਦੇ ਹੋ ਗੰਗਾ ਜਲ ਜਾਂ ਹੋਲੀ ਵਾਟਰ ਨਾਲ ਭਿੱਜਿਆ ਕੱਪੜਾ। ਇੱਕ ਬੂੰਦ ਚਾਹੇ ਉਸ ਕੱਪੜੇ ਤੇ ਸਿੱਟ ਲਓ ਗੰਗਾ ਜਲ ਦੀ ਜਾਂ ਕਿਸੇ ਹੋਲੀ ਵਾਟਰ ਦੀ, ਪਵਿੱਤਰ ਸਰੋਵਰ ਚੋਂ ਲਿਆ ਗਿਆ ਜਲ, ਉਹਦੇ ਨਾਲ ਭਿੱਜਿਆ ਕੱਪੜੇ ਦਾ ਇੱਕ ਛੋਟਾ ਜਿਹਾ ਵੀ ਟੁਕੜਾ ਰੱਖ ਕੇ ਸੌਂਦੇ ਹੋ ਨਾ ਸਿਰਹਾਣੇ, ਰਾਤ ਨੂੰ ਚਿੱਤ ਸ਼ੁੱਧ ਰਹੇਗਾ। ਬੁਰੇ ਸੁਪਨੇ, ਡਰਾਵਣੇ ਸੁਪਨੇ, ਦਬਾਅ ਪੈਂਦਾ, ਉਹ ਕਦੀ ਨਹੀਂ ਆਉਣਗੇ। ਸਭ ਸੁਪਨੇ ਆਉਣੇ ਬੰਦ ਹੋ ਜਾਣਗੇ, ਮਨ ਹਲਕਾ ਹਲਕਾ ਰਿਲੈਕਸਡ ਫੀਲ ਹੋਏਗਾ। ਇੱਕ ਚੰਦਨ ਦਾ ਛੋਟਾ ਟੁਕੜਾ ਰੱਖ ਸਕਦੇ ਹੋ, ਪਰ ਪਿਓਰ ਜੇ ਮਿਲੇ ਤਾਂ। ਜੇ ਤੁਹਾਨੂੰ ਪਛਾਣ ਐ ਵੀ ਨਾ ਲੈਣ ਚੱਲ ਜਾਇਓ, ਬਾਜ਼ਾਰਾਂ 'ਚ ਬਹੁਤ ਮਹਿੰਗਾ ਦਿੰਦੇ ਆ। ਜੇ ਪਛਾਣ ਆ ਤਾਂ ਲਿਆ ਕੇ ਰੱਖ ਲਓ। ਚੰਦਰ ਜਿਹੜਾ ਹੈ ਤੱਤ ਚੰਦਨ ਦੇ ਵਿੱਚ ਹੈ ਤੇ ਉਹ ਸਤਗੁਣ ਦਾ ਪ੍ਰਤੀਕ ਹੈ। ਇਹਨੂੰ ਸਿਰਹਾਣੇ ਹੇਠ ਰੱਖਣ ਦੇ ਨਾਲ ਤੁਹਾਡਾ ਦਿਮਾਗ ਜਿਹੜਾ ਭਖਿਆ ਰਹਿੰਦਾ, ਗਰਮਾਇਸ਼ 'ਚ ਰਹਿੰਦਾ, ਗੁੱਸੇ 'ਚ ਰਹਿੰਦੇ ਹੋ, ਕ੍ਰੋਧ 'ਚ ਰਹਿੰਦੇ ਹੋ, ਉਹ ਦਿਮਾਗ ਨੂੰ ਕੂਲ ਡਾਊਨ ਕਰਦਾ, ਨਾਰਮਲ ਲੈਵਲ ਕਰਦਾ ਉਹਦਾ, ਨਾ ਠੰਡਾ ਨਾ ਤੱਤਾ। ਤੇ ਇਹ ਓਵਰਥਿੰਕਿੰਗ ਤੇ ਐਂਜ਼ਾਈਟੀ ਨੂੰ ਘੁਮਾਉਂਦਾ, ਘਟਾ ਦਿੰਦਾ ਹੈ। ਚੰਦਨ ਦਾ ਟੁਕੜਾ ਰੱਖਣ 'ਚ ਕੋਈ ਹਰਜ ਨਹੀਂ, ਰੱਖੋ। ਇੱਕ ਹੈ ਤਾਂਬੇ ਦਾ ਪਤਲਾ ਐਨਰਜਾਈਜ਼ ਕੀਤਾ ਛੱਲਾ ਲਿਆ ਸਕਦੇ ਹੋ ਤੁਸੀਂ ਬਾਜ਼ਾਰੋਂ, ਪਰ ਉਹ ਐਨਰਜਾਈਜ਼ ਕੀਤਾ ਹੋਣਾ ਚਾਹੀਦਾ। ਤਾਂਬਾ ਸੂਰਜ ਤੱਤ ਨਾਲ ਜੁੜਿਆ ਆ, ਸਿਰਹਾਣਾ ਚੰਦਰ ਤੱਤ ਨਾਲ ਜੁੜਿਆ ਆ। ਇਹਦਾ ਪਤਲਾ ਐਨਰਜਾਈਜ਼ ਕੀਤਾ ਛੱਲਾ ਲਿਆ ਕੇ ਜੇ ਸਿਰਹਾਣੇ ਦੇ ਹੇਠਾਂ ਤੁਸੀਂ ਰੱਖ ਕੇ ਸੌਂਦੇ ਹੋ ਤਾਂ ਯਕੀਨ ਮੰਨਿਓ Dr 13 Kaur ਦਾ ਮਨ ਜਿਹੜਾ ਘਬਰਾਹਟ 'ਚ ਰਹਿੰਦਾ, ਉਹ ਮਨ ਦੀ ਘਬਰਾਹਟ ਘਟਣੀ ਸ਼ੁਰੂ ਹੋ ਜਾਣੀ ਹੈ। ਜਦੋਂ ਤੁਸੀਂ ਸੌਂ ਕੇ ਉੱਠਣਾ ਨਾ, ਬੜੇ ਤਰੋਤਾਜ਼ਾ ਫਿਰ ਮਹਿਸੂਸ ਕਰੋਗੇ, ਤੁਹਾਨੂੰ ਲੱਗਣਾ ਕਿ ਮੈਂ ਬਹੁਤ ਗੁੱਡ ਫੀਲ ਕਰ ਰਿਹਾ ਜਾਂ ਕਰ ਰਹੀ। ਇੱਕ ਚੀਜ਼ ਹੋਰ ਰੱਖ ਲਓ, ਤਿਲਕ ਵਾਲੀ ਭੂ ਰੱਖਿਆ ਪੱਟੀ। Atharva Veda ਵਿੱਚ ਵਰਣਿਤ ਰੱਖਿਆ ਬੰਧਨ ਦੇ ਅਨੁਸਾਰ ਤਿਲਕ ਵਾਲੀ ਭੂ ਰੱਖਿਆ ਪੱਟੀ ਰਾਤ ਨੂੰ ਮਨ ਨੂੰ ਦਿਨ ਦੀ ਥਕਾਵਟ ਤੋਂ ਬਚਾਉਂਦੀ ਹੈ ਤੇ ਨੀਂਦ ਬਹੁਤ ਆਉਂਦੀ ਹੈ। ਤਿਲਕ ਲਾ ਲਓ ਕਿਸੇ ਵੀ ਪਵਿੱਤਰ, ਜਿੱਦਾਂ ਹਨੂੰਮਾਨ ਜੀ ਦਾ ਤਿਲਕ ਲਗਾ ਸਕਦੇ ਹੋ, ਜਿਹੜਾ ਉਹਨਾਂ ਦੀ ਮੂਰਤੀ ਤੋਂ ਪੰਡਤ ਲਗਾ ਦਿੰਦਾ ਹੈ। ਇੱਕ ਕੱਪੜਾ ਲੈ ਜਾਓ, ਉਹ 'ਤੇ ਲਗਵਾ ਲਓ, ਉਹ ਸਿਰਹਾਣੇ ਹਰ ਵਾਰੀ ਰੱਖੋ, ਦੇਖੋ ਕਦੀ ਭੂਤ ਪ੍ਰੇਤ ਪਿਸ਼ਾਚ ਨੇੜੇ ਨਹੀਂ ਆਉਣਗੇ।
ਸੋ ਇਹ ਤਾਂ ਸੀ ਕੁਝ ਬਹੁਤ ਜ਼ਰੂਰੀ ਗੱਲਾਂ ਕਿ ਕਿਹੜੀਆਂ ਚੀਜ਼ਾਂ ਤੁਸੀਂ ਸਿਰਹਾਣੇ ਥੱਲੇ ਹਰਗਿਜ਼ ਵੀ ਨਾ ਰੱਖੋ। ਅੱਜ ਹੀ ਵੀ ਇਹਨਾਂ ਨੂੰ ਹਟਾ ਦਿਓ ਜੇ ਚਾਹੁੰਦੇ ਹੋ ਤੁਹਾਡਾ ਜੀਵਨ ਚੰਗਾ ਰਹੇ। ਇਹਨਾਂ ਸਾਰੀਆਂ ਚੀਜ਼ਾਂ ਨੂੰ ਕੱਢ ਦਿਓ, ਇਸ ਮਹਾਰੱਦੀ ਨੂੰ, ਨੈਗੇਟਿਵਿਟੀ ਨੂੰ, ਕਲਟਰ ਨੂੰ ਆਪਣੇ ਸਿਰਹਾਣਿਆਂ ਥੱਲੋਂ ਕੱਢ ਦਿਓ। ਉਹ 7-8 ਚੀਜ਼ਾਂ ਜਿਹੜੀਆਂ ਮੈਂ ਦੱਸੀਆਂ, ਜਿਹੜੀਆਂ ਰੱਖਣ ਵਾਲੀਆਂ ਨੇ, ਜਿਹੜੀਆਂ ਫਾਇਦਾ ਦੇਣਗੀਆਂ, ਉਹ ਰੱਖ ਲਓ ਜੇ ਤੁਹਾਡਾ ਮਨ ਨਹੀਂ ਲੱਗਦਾ। ਹਾਂ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਸੀਂ ਰਾਤ ਨੂੰ ਸਿਰਹਾਣੇ ਹੇਠ ਕਿਹੜੀ ਚੀਜ਼ ਰੱਖਦੇ ਹੋ ਤੇ ਕੀ ਅੱਜ ਦੀ ਵੀਡੀਓ ਦੇਖਣ ਤੋਂ ਬਾਅਦ ਤੁਹਾਡੀ ਕੋਈ ਆਦਤ ਸੁਧਾਰ ਹੋਏਗਾ, ਆਦਤ ਬਦਲੇਗੀ, ਕੀ ਕੀ ਕੱਢਿਆ, ਮੈਨੂੰ ਜ਼ਰੂਰ ਦੱਸਿਓ। ਸੱਚੀ ਦੱਸਿਓ, ਸ਼ੇਅਰ ਕਰੋ ਕਿ ਤੁਸੀਂ ਸਿਰਹਾਣੇ ਥੱਲੇ ਪਹਿਲਾਂ ਕੀ ਕੀ ਰੱਖਿਆ ਸੀ ਇਹ ਵੀਡੀਓ ਸੁਣਨ ਤੋਂ ਪਹਿਲਾਂ ਤੇ ਕੀ ਅੱਜ ਤੁਸੀਂ ਉਸ ਵਿੱਚੋਂ ਕੱਢ ਦਿੱਤਾ। ਬੋਲਿਆ ਕਰੋ ਪਲੀਜ਼। ਹਾਂ, ਇਹ ਸਾਰਾ ਵੈਦਿਕ ਗਿਆਨ ਸਾਨੂੰ ਇਹ ਸਿਖਾਉਂਦਾ ਆ ਕਿ ਇਹ ਸਿਰਹਾਣੇ ਹੇਠਾਂ ਰੱਖੀਆਂ ਚੀਜ਼ਾਂ ਸਿਰਫ ਚੀਜ਼ਾਂ ਨਹੀਂ, ਵਸਤੂਆਂ ਨਹੀਂ ਹੈ, ਇਹ ਸਾਡੀ ਮਨ ਦੀ ਦਿਸ਼ਾ ਦਸ਼ਾ ਤੈਅ ਕਰਨ ਵਾਲੀ ਸੂਖਮ ਤੱਤ ਆ। ਅੰਤ ਦੇ ਵਿੱਚ ਇੱਕ ਵਿਰਲਾ ਉਪਾਅ ਆ ਕਿ ਹਰ ਸੋਮਵਾਰ ਸਵੇਰੇ ਸੂਰਜ ਚੜ੍ਹਨ ਤੋਂ ਪਹਿਲਾਂ ਸਿਰਹਾਣੇ ਨੂੰ ਧੁੱਪ ਜ਼ਰੂਰ ਦਿਖਾਓ। ਕੁਰਸੀ ਕੱਢੋ ਵਿਹੜੇ 'ਚ, ਸਿਰਹਾਣਾ ਜਿਹੜੇ 'ਚ ਸੌਂਦੇ ਹੋ ਉਹਨੂੰ ਸੂਰਜ ਦੀ ਧੁੱਪ ਜ਼ਰੂਰ ਦਿਖਾਓ, ਕੁਝ ਪਲ ਖੁੱਲ੍ਹੀ ਹਵਾ 'ਚ ਰੱਖੋ। ਵੈਦਿਕ ਤੌਰ ਤੇ ਬਹੁਤ ਵਧੀਆ ਪੋਜ਼ਿਟਿਵਿਟੀ ਉਹ 'ਚ ਅਬਜ਼ੌਰਬ ਹੋਏਗੀ, ਤਾਂ ਜੋ ਉਸ ਦੇ ਵਿੱਚ ਜਿਹੜੀ ਰਾਤ ਭਰ ਬੁਰੀਆਂ ਆਤਮਾਵਾਂ, ਨੈਗੇਟਿਵਿਟੀ, ਜਿਹੜੀਆਂ ਤੁਹਾਡੀਆਂ ਸੋਚਾਂ ਨਿਰੰਤਰ ਤੁਹਾਨੂੰ ਦੁਖੀ ਕਰਦੀਆਂ, ਉਹ ਚੱਲਦੀਆਂ ਰਹਿੰਦੀਆਂ ਨਾ, ਉਹ ਸੋਕਦਾ। ਕਹਿੰਦੇ ਨਾ ਕੰਧਾਂ ਨੂੰ ਵੀ ਕੰਨ ਹੁੰਦਾ, ਹਾਂ ਇਹੀ ਗੱਲ ਆ, ਸਿਰਹਾਣੇ ਨੂੰ ਵੀ ਕੰਨ ਹੁੰਦਾ। ਉਹ ਤੁਹਾਡੇ ਦੁੱਖਾਂ ਨਾਲ ਭਰਿਆ ਹੁੰਦਾ ਰਾਤ ਭਰ। ਪਤਾ ਨਹੀਂ ਤੁਹਾਡੇ ਵਿੱਚੋਂ ਕਈ ਜਣੇ ਰੋ ਰੋ ਕੇ ਸੌਂ ਚੁੱਕੇ ਹੁੰਦੇ ਆ, ਰੋ ਕੇ ਹੀ ਨੀਂਦ ਆਈ ਹੁੰਦੀ ਹੈ, ਲੁਕ ਲੁਕ ਰੋਣ ਦੀ ਗੱਲ ਆ ਗਈ ਤਾਂ ਫਿਰ ਉਹ ਜਿਹੜੇ ਅੱਥਰੂ ਉਹ ਸੁਕਾਉਣੇ ਨੇ, ਉਹ ਨੈਗੇਟਿਵਿਟੀ ਹੈ, ਉਹਨਾਂ ਨੂੰ ਸੁਕਾਓ, ਉਹ ਨੈਗੇਟਿਵ ਊਰਜਾ ਕੱਢੋ, ਹਵਾ ਲਵਾਓ, ਧੁੱਪ ਲਵਾਓ। ਹਰ ਰੋਜ਼ ਸਿਰਹਾਣੇ ਚੱਕਣੇ ਆ, ਬਾਹਰ ਰੱਖਣੇ ਆ ਤੁਸੀਂ। ਜੇ ਇਹ ਵੀਡੀਓ ਤੁਹਾਨੂੰ ਲਾਭਦਾਇਕ ਲੱਗੀ ਹੈ, ਲਾਈਕ ਕਰ ਦਿਓ ਪਲੀਜ਼। ਜੇ ਚੰਗੀ ਲੱਗੀ ਆ ਫਿਰ ਹੋਰ ਕਿਸੇ ਨਾਲ ਸ਼ੇਅਰ ਕਰ ਦਿਓ। ਜੇ ਬਹੁਤ ਹੀ ਵਧੀਆ ਦੋਨੋਂ ਗੱਲਾਂ ਲੱਗੀਆਂ ਤਾਂ ਕਮੈਂਟ ਜ਼ਰੂਰ ਕਰਕੇ ਦੱਸੋ ਸਿਰਹਾਣੇ ਤੋਂ ਕੀ ਕੀ ਕੱਢਿਆ ਤੇ ਕੀ ਕੀ ਪਹਿਲਾਂ ਰੱਖਦੇ ਰਹੇ ਹੋ। ਚੈਨਲ Dr 13 Kaur ਨੂੰ ਸਬਸਕ੍ਰਾਈਬ ਕਰ ਦਿਓ, ਹਾਈਪ ਵਾਲਾ ਵਿਕਲਪ ਦਬਾਉਣਾ ਨਾ ਭੁੱਲੋ। ਮੈਂ Dr 13 Kaur ਤੁਹਾਨੂੰ ਮਿਲਾਂਗੀ ਅਗਲੀ ਵੀਡੀਓ 'ਚ ਇੱਕ ਹੋਰ ਪੁਰਾਤਨ ਵੈਦਿਕ ਵਿਸ਼ੇ ਨਾਲ। ਰੱਖਣਾ ਆਪਣਾ ਬਹੁਤ ਸਾਰਾ ਖਿਆਲ, ਬਹੁਤ ਸੋਹਣੀ ਨੀਂਦ ਆਵੇ। ਬਸ ਸਿਰਹਾਣੇ ਦੁਆਲਿਓਂ ਕੂੜਾ ਕਰਕਟ ਚੁੱਕਣਾ ਯਕੀਨੀ ਬਣਾਇਆ ਜਾਏ। ਕੱਲ੍ਹ ਮਿਲਦੀ ਹਾਂ ਨਵੀਂ ਵੀਡੀਓ ਨਾਲ। Till then, bye bye.